ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਵੱਡਾ ਐਲਾਨ ਕੀਤਾ ਹੈ। ਕੈਬਨਿਟ ਮੰਤਰੀ ਮਹਿੰਦਰ ਭਗਤ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਅਗਨੀਵੀਰਾਂ ਨੂੰ ਸੇਵਾ ਮੁਕਤੀ ਮਗਰੋਂ ਰੁਜ਼ਗਾਰ ਦੇਣ ਦਾ ਫੈਸਲਾ ਕੀਤਾ। ਉਹਨਾਂ ਕਿਹਾ ਕਿ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਫੌਜੀ ਵੀਰਾਂ ਦੇ ਨਾਲ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਮਿਲਣੀ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਕਿਸੇ ਵੀ ਦੇਸ਼ 'ਚ ਅਗਰ ਸਭ ਤੋਂ ਅਹਿਮ ਰੋਲ ਕੋਈ ਮੰਨਿਆ ਜਾਂਦਾ ਤਾਂ ਉਹ ਫੌਜੀ ਜਵਾਨਾਂ ਦਾ ਹੁੰਦਾ, ਜਿਹੜੇ ਆਪਣੇ ਦੇਸ਼ ਦੀ ਖਾਤਰ ਆਪਣੀ ਜਾਨ ਦੀ ਕੁਰਬਾਨੀ ਤੱਕ ਦੇ ਦਿੰਦੇ ਨੇ।
ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਜੋ ਸਾਡੀ ਸਰਕਾਰ ਕੰਮ ਕਰ ਰਹੀ ਹੈ, ਉਹਦੇ ਤਹਿਤ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਮੇਰੇ ਕੋਲ ਡਿਪਾਰਟਮੈਂਟ ਹੈ, ਐਕਸ ਸਰਵਿਸਮੈਨ ਵੈਲਫੇਅਰ ਡਿਪਾਰਟਮੈਂਟ, ਉਹਦੇ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਰੇ ਹੀ ਜ਼ਿਲ੍ਹਿਆਂ ਵਿੱਚ ਜਾ ਰਹੇ ਹਾਂ, ਤਾਂ ਕਿ ਜੋ ਸਾਡੇ ਐਕਸ ਸਰਵਿਸਮੈਨ ਫੌਜੀ ਭਰਾ ਨੇ, ਅਗਰ ਉਹਨਾਂ ਨੂੰ ਕੋਈ ਸਮੱਸਿਆ ਆ ਰਹੀ ਹੈ ਆਫਟਰ ਰਿਟਾਇਰਮੈਂਟ, ਉਹ ਸਮੱਸਿਆ ਹੱਲ ਕੀਤੀ ਜਾਵੇ। ਜਿਹੜੀ ਸਰਕਾਰ, ਚਾਹੇ ਪੰਜਾਬ ਸਰਕਾਰ ਉਹ ਚਾਹੇ ਕੇਂਦਰ ਸਰਕਾਰ, ਉਹਨਾਂ ਨੂੰ ਜੋ ਬੈਨੀਫਿਟ ਦੇ ਰਹੀ ਹੈ ਉਹਨਾਂ ਨੂੰ ਮਿਲ ਰਹੇ ਨੇ ਕਿ ਨਹੀਂ ਮਿਲ ਰਹੇ। ਅਗਰ ਉਹਨਾਂ ਨੂੰ ਕੋਈ ਹੋਰ ਵੀ ਦੇ ਇਲਾਵਾ ਸੋਸ਼ਲ ਸੁਸਾਇਟੀ ਦੇ ਵਿੱਚ ਅਗਰ ਕੋਈ ਸਮੱਸਿਆ ਆ ਰਹੀ ਹੈ, ਉਹ ਵੀ ਹੱਲ ਕੀਤੀ ਜਾਵੇ, ਕਿਉਂਕਿ ਇਹ ਜੋ ਐਕਸ ਸਰਵਿਸਮੈਨ ਸਾਡੇ ਫੌਜੀ ਵੀਰ ਨੇ, ਇਹਦਾ ਸਮਾਜ ਵਿੱਚ ਬਹੁਤ ਇੱਕ ਵੱਡਾ ਰੁਤਬਾ ਹੈ। ਇਹ ਲੋਕੀ ਮੇਰੇ ਵੀਰ ਭੈਣ ਭਾਈ ਜਿੰਨੇ ਵੀ ਨੇ, ਇਹਨਾਂ ਨੇ ਦੇਸ਼ ਦੇ ਵਾਸਤੇ ਕਈਆਂ ਨੇ ਜਾਨਾਂ ਵੀ ਦਿੱਤੀਆਂ ਔਰ ਕਈਆਂ ਨੇ ਬਾਰਡਰ ਦੀ ਰੱਖਿਆ ਕਰਦੇ ਹੋਏ ਆਪਣਾ ਸਾਰੀ ਸਰਵਿਸ ਬਿਤਾਈ ਹੈ। ਸੋ ਮੈਂ ਇਸ ਤੋਂ ਪਹਿਲੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਬ੍ਰਿਗੇਡੀਅਰ ਸਾਹਿਬ ਡਾਕਟਰ ਢਿੱਲੋਂ ਸਾਹਿਬ, ਜਿਨ੍ਹਾਂ ਨੇ ਮੇਰੇ ਨਾਲ ਪੂਰਾ ਸਹਿਯੋਗ ਕਰ ਰਹੇ ਨੇ ਔਰ ਪ੍ਰਸ਼ਾਸਨ ਵੱਲੋਂ ਮੈਡਮ ADC ਬੈਠੇ ਨੇ। ਸੋ ਅਸੀਂ ਸਾਰੇ ਚਾਹੁੰਦੇ ਹਾਂ ਕਿ ਆਪਸ ਵਿੱਚ ਤਾਲਮੇਲ ਹੋਵੇ, ਕਿਸੇ ਵੀ ਸਮੱਸਿਆ ਦਾ ਹੱਲ ਬਿਨਾਂ ਮਿਲਣ ਗਿਲਣ ਤੋਂ ਨਹੀਂ ਹੋ ਸਕਦਾ। ਇਸ ਸੋਚ ਨੂੰ ਲੈ ਕੇ ਅਸੀਂ ਸਾਰੇ ਜ਼ਿਲ੍ਹਿਆਂ 'ਚ ਜਾ ਰਹੇ ਹਾਂ ਔਰ ਮੈਂ ਖਾਸ ਕਰਕੇ ਖੁਦ ਇੱਥੇ ਆਇਆ ਤਾਂ ਕਿ ਆਪਾਂ ਉਹਨਾਂ ਨੂੰ ਮੈਂ ਮਿਲ ਸਕਾਂ, ਮੈਂ ਜਾਣ ਸਕਾਂ ਉਹਨਾਂ ਦੀ ਸਮੱਸਿਆ ਕੀ ਹੈਗੀ ਹੈ। ਕਿਸੇ ਵੀ ਡਿਪਾਰਟਮੈਂਟ ਦੀ ਜੋ ਕਿਸੇ ਦੀ ਬਿਹਤਰੀ ਲਈ ਤਾਂ ਹੀ ਹੋਏਗੀ ਡਿਪਾਰਟਮੈਂਟ ਦੀ ਬਿਹਤਰੀ, ਅਗਰ ਅਸੀਂ ਲੋਕਾਂ ਦੀਆਂ ਸਮੱਸਿਆ, ਉਸ ਡਿਪਾਰਟਮੈਂਟ ਦੀਆਂ ਸਮੱਸਿਆਵਾਂ ਜਾਣ ਪਾਵਾਂਗੇ। ਸੋ ਬੜਾ ਅੱਛਾ ਲੱਗਾ, ਮੇਰੇ ਫੌਜੀ ਵੀਰਾਂ ਨੇ ਆਪਣੀਆਂ ਕੁਝ ਸਮੱਸਿਆ ਦੱਸੀਆਂ ਨੇ ਔਰ ਅਸੀਂ ਉਹਨਾਂ ਨੂੰ ਮੌਕੇ ਦੇ ਉੱਪਰ ਕੁਝ ਨੂੰ ਹੱਲ ਕੀਤਾ ਹੈ। ਕੁਝ ਨੇ ਸਮੱਸਿਆ ਨੇ ਅਸੀਂ ਚੰਡੀਗੜ੍ਹ ਆਪਣੇ ਅਫੀਸਰ ਸਾਹਿਬਾਨ ਨਾਲ ਬੈਠ ਕੇ ਮੀਟਿੰਗ ਕਰਕੇ ਸਾਰੀਆਂ ਸਮੱਸਿਆ ਦਾ ਹੱਲ ਕਰਾਂਗੇ ਔਰ ਜਿੱਥੇ ਜਿੱਥੇ ਵੀ ਲੋੜ ਪਏਗੀ, ਅਗਰ ਕੇਂਦਰ ਸਰਕਾਰ ਨੂੰ ਲਿਖਣਾ ਹੈ ਆਪਣੇ ਵੱਲੋਂ, ਅਸੀਂ ਉਹਨੂੰ ਲਿਖਾਂਗੇ। ਸੋ ਇਹ ਇੱਕ ਬੜਾ ਅੱਛਾ ਪ੍ਰਯਾਸ ਹੈ, ਇਹ ਇੱਕ ਮੇਲ ਮਿਲਾਪ ਦਾ, ਇੱਕ ਅਗਰ ਕਿਹਾ ਜਾਏ ਸਰਕਾਰ ਆਪਕੇ ਦੁਆਰ, ਸਰਕਾਰ ਜਨਤਾ ਦੇ ਦੁਆਰ ਅੱਜ ਆਈ ਹੈ। ਉਹ ਲੜੀ ਦੇ ਤਹਿਤ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੇ ਜੋ ਇੱਕ ਨਾਅਰਾ ਦਿੱਤਾ ਹੈ ਕਿ ਸਰਕਾਰ ਜਨਤਾ ਦੇ ਵਿੱਚ ਦੁਆਰ ਜਾਣੀ ਚਾਹੀਦੀ ਹੈ, ਜਨਤਾ 'ਚ ਰਹਿਣੀ ਚਾਹੀਦੀ ਹੈ। ਸੋ ਅਸੀਂ ਉਸ ਸੋਚ ਨੂੰ ਲੈ ਕੇ ਆਏ ਹਾਂ ਤੇ ਮੈਂ ਉਮੀਦ ਕਰਦਾ ਕਿ ਅਸੀਂ ਜੋ ਸਮੱਸਿਆ ਇਹਨਾਂ ਦੀਆਂ ਹੱਲ ਵੀ ਕਰਾਂਗੇ, ਅੱਗੋਂ ਹੋਰ ਬਿਹਤਰ ਸੇਵਾਵਾਂ ਦੇਵਾਂਗੇ।
ਅਗਨੀਵੀਰਾਂ ਲਈ ਕੀ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਅਗਨੀਵੀਰ ਜਿਹੜੇ 27 ਦੇ ਵਿੱਚ ਤੁਸੀਂ ਕਿਹਾ ਕਿ ਸਕੀਮ ਲਿਆਵਾਂਗੇ।
ਦੇਖੋ ਕਿ ਜੋ ਇਹ ਕੇਂਦਰ ਸਰਕਾਰ ਦੀ ਸਕੀਮ ਹੈ, ਅਗਨੀਵੀਰਾਂ ਦੀ ਜੋ ਸਕੀਮ ਹੈ, 4 ਸਾਲ ਵਾਸਤੇ ਜੋ ਸਾਡੇ ਨੌਜਵਾਨ ਬੱਚੇ ਉੱਥੇ ਭਰਤੀ ਹੁੰਦੇ ਹਨ ਤਾਂ ਕਿ 4 ਸਾਲ ਸੇਵਾ ਕਰਦੇ ਹਨ। ਉਹਦੇ ਬਾਅਦ ਜੋ ਪੰਜਾਬ ਦੇ ਵਿੱਚ 800 ਕੁਛ ਸਾਡੇ ਜਵਾਨ ਜੋ ਗਏ ਹਨ, ਉਹ ਵਾਪਸ 27 'ਚ ਆਉਣਗੇ। ਅੱਜ 24 ਹੈ, 27, 3 ਸਾਲਾਂ ਬਾਅਦ ਆਉਣਗੇ। ਔਰ ਬੜਾ ਅੱਛਾ ਲੱਗ ਰਿਹਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹਨਾਂ ਦੀ ਪਹਿਲੇ ਹੀ ਚਿੰਤਾ ਕਰ ਰਹੇ ਨੇ ਕਿ ਜਦੋਂ ਸਾਡੇ ਬੱਚੇ 27 ਦੇ ਵਿੱਚ ਵਾਪਸ ਆਉਣਗੇ, ਉਹਨਾਂ ਦੇ ਸੂਟੇਬਲ ਜੌਬਸ, ਨੌਕਰੀਆਂ ਜਿਹੜੇ ਜਿਹਦੇ ਵੀ ਫਿੱਟ ਹੋ ਸਕਦੇ ਹੋਣਗੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ। ਇਹ ਇੱਕ ਬੜਾ ਵੱਡਾ ਇੱਕ ਦੂਰਦੇਸ਼ੀ ਦਾ ਕੰਮ ਜੋ ਸਾਡੇ ਮਾਨ ਸਾਹਿਬ ਕਰ ਰਹੇ ਨੇ, ਮੁੱਖ ਮੰਤਰੀ ਪੰਜਾਬ, ਇਹ ਵੀ ਬਹੁਤ ਅੱਛੀ ਗੱਲ ਹੈ। ਸੋ ਅਸੀਂ ਉਹਨਾਂ ਨੂੰ ਅਬਜ਼ਰਵ ਕਰਾਂਗੇ ਆਪਣੇ।